ਸੰਗਤ ਹਜ਼ਾਰਾਂ ਦੀ ਤਦਾਦ ਤੇ ਅੱਛੇ ਪਹੁੰਚ ਰਹੀ ਹੈ ਰਾਤ ਨੂੰ ਹੀ ਯੂਨੀਵਰਸਿਟੀ ਦੇ ਵਿੱਚ ਗੇਟ ਬੰਦ ਕਰਕੇ ਫੇਰ ਰੋਕੇ ਜਾ ਰਹੇ ਪੰਜਾਬ ਨੂੰ ਸੋਹਰਾ ਰੱਖਿਆ ਤਾਂ ਇਹੋ ਗੱਲ ਹੈ ਹਲਚਲ ਬਹੁਤ ਵਧੀਆ ਹੈਲੋ ਇੱਥੇ ਇੱਕ ਨੰਬਰ ਵੇੜਿਆ ਆ ਆਪਗਾ ਤੋਂ ਭੱਜਿਆ ਰੌਣ ਨਾਲ ਚੱਲੋ ਨਾ ਉਹ ਅਗਲਾ ਤੁਹਾਨੂੰ ਵੇਖ ਕੇ ਡਰ ਕੇ ਭੱਜ ਜਾਣਾ ਹੈਲੋ ਹੋਰ ਕੁਦਾ ਕੁਝ ਕਰ ਨਹੀਂ ਰਹੀ ਹੋਰ ਇਹ ਪੰਚੀ ਰੁੱਕ ਗਿਆ ਹੈ ਬੜਾ ਜੀ ਹੈ ਵੀ ਬੋਲ ਨਹੀਂ ਰੁੱਕ ਗਿਆ ਜਾਈਏ ਵੀ ਬਹੁਤ ਚੰਗਾ ਆ ਰਿਹਾ ਉਹ ਕਿਉਂ ਵਾਲਾ ਚਾਹੀਦਾ ਕੋਈ ਰੁਕਣਾ ਨਹੀਂ ਆਪਾਂ ਜੀ ਦੱਸਦੇ ਦੇਦੇ ਆ ਆਹ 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 ਟਾਰੀ ਮੌਕੇ ਤੇ ਪਹੁੰਚ ਰਹੇ ਦਾ ਐਕੋ ਵਾਲਾ ਦੱਦਾ ਹੋਇਆ ਸਨ ਬਾਹਰ ਨੂੰ ਬਾਹਰ ਨੂੰ ਪਾ ਕੇ ਲੈ ਗਿਆ ਦਾ ਵਿਦਿਆਰਥੀ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਪੁਲਿਸ ਸਾਨੂੰ ਸਾਊਥ ਕੈਪਟਨ ਨੂੰ ਲੈ ਕੇ ਆ ਕੇ ਜਾਂਚ ਕੇ ਕਾਉਂਸਲ ਸਿਸਟਮ ਉਹਨਾਂ ਨੂੰ ਕਹਿੰਦਾ ਕੋਈ ਸਮਝ ਨਹੀਂ ਹੋ ਰਹੀ ਦੇਖੋ ਜੀ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਠੀਕ ਹੈ ਚੰਡੀਗੜ੍ਹ ਪੁਲਿਸ ਅਸੀਂ ਕੋਈ ਨਹੀਂ ਅਪੀਲ ਕਰਦੇ ਆਂ ਕਿ ਸਰ ਮੇਰੀ ਗੱਲ ਸੁਣੋ ਇੱਕ ਮਿੰਟ ਅਗਰ ਜੋ ਤੁਸੀਂ ਯਾਦ ਹੈ ਇਹਨਾਂ ਨੂੰ ਬਾਈਕ ਅਸੀਂ ਬਾਈਕ ਬਾਈਕ ਨਹੀਂ ਕਰ ਰਹੇ ਆਂ ਅਸੀਂ ਇਹ ਸਵਾਲ ਪੁੱਛਣਾ ਚਾਹੁੰਦੇ ਹਾਂ ਕਿ ਲੈ ਕੇ ਆ ਇੱਕ ਮਿੰਟ ਇੱਕ ਮਿੰਟ ਗੱਟਪੁਰ ਸਰਪਤਾ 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 ਆ ਵੀ ਦੱਸੋ ਆਪ ਸਮੇਂ ਕਾਰਨ ਦਾ ਦੱਸੋ ਤੁਹਾਨੂੰ ਕਿਉਂ ਨਹੀਂ ਲੈ ਕੇ ਜਿਐ ਪਰਮਿਸ਼ਨ ਦੱਸੋ ਇੱਥੇ ਮੰਨ ਲਓ ਤਰਨਾ ਲੱਗ ਰਿਹਾਗਾ ਤਰਨੇ ਦੀ ਕਦੋਂ ਪਰਮਿਸ਼ਨ ਦਿੱਤੀ ਜਾਂਦੀ ਸਰ ਤੁਹਾਨੂੰ ਵੀ ਪਤਾਗਾ ਅੱਜ ਅਸੀਂ ਉਹਨਾਂ ਨਾਲ ਮੀਟਿੰਗ ਹੋਈ ਹੈ ਹੁਣ ਦੱਸ ਕੇ ਆਇਆ ਕਿਸੀ ਲੈ ਕੇ ਆਵਾਂਗੇ ਵੀ ਇਹ ਤਾਂ ਕੋਈ ਇਹ ਤਾਂ ਕਲੀਗ ਕਰਦਾ ਤਾਂ ਕਹਿ ਰਹੇ ਕਿ ਇਹ ਡੀਐਸਪੀ ਆਵੇਗਾ ਇੱਥੇ ਆ ਕੇ ਦੱਸਣ ਦੇ ਵਿਚਾਂ ਨਾਲ ਕਹਿ ਰਹੇ ਕਿ ਪਰਮਿਸ਼ਨ ਲਓ ਮੈਨੂੰ ਇਹ ਦੱਸੋ ਜਦੋਂ ਸੈਨੇਟ ਦੀਆਂ ਚੋਣਾਂ ਰੱਦ ਕਰੀਆਂ ਨੇ ਜਦੋਂ ਸੈਨੇਟ ਪੰਗ ਕਰੀਆ ਉਹਦਾ ਯੂਨੀਵਰਸਿਟੀ ਇਹ ਸਟੂਡੈਂਟਾਂ ਦਾ ਪਰਮਿਸ਼ਨ ਲਈ ਸੀ ਸੈਂਟਰ ਗਵਰਨਮੈਂਟ ਨੇ ਜਦੋਂ ਉਸ ਅਸੀਂ ਧਰਨੇ ਦੇ ਕਦੇ ਪਰਮਿਸ਼ਨਾਂ ਹੁੰਦੀਆਂ ਅਸੀਂ ਕੋਈ ਇੱਥੇ ਵਿਆਹ ਕਰ ਰਹੇ ਆ ਵੀ ਇਹਨਾਂ ਨੂੰ ਪਰਮਿਸ਼ਨ ਲਈ ਪਰ ਪੁਲਿਸ ਕੈਰੀ ਕਾਰਵਾਈ ਹੋਵੇਗੀ ਜੇ ਤੁਸੀਂ ਅਸੀਂ ਕਾਰਵਾਈ ਲਈ ਤਿਆਰ ਆ ਨਾਲੇ ਜੇ ਕਿਹੜੀ ਡੀਐਸ ਡੀਐਸਡਬਲਿਊ ਜੇ ਦੇਖ ਕੇ ਦਿਨ ਜਾਣ ਨਹੀਂ ਕਿਸਾਨ ਡੀਐਸਡਬਲਿਊ ਦਾ ਸਿੱਧਾ ਰਵਈਆਗਾ ਉਹ ਕਹਿੰਦਾ ਅਸੀਂ ਤੁਹਾਡਾ ਪ੍ਰੋਟੈਸਟ ਨਹੀਂ ਹੋਣ ਦੇਣਾ ਸਾਡੀ ਮੀਟਿੰਗ ਹੋਈ ਹੈ ਡੀਐਸਡਬਲਿਊ ਨਾਲ ਉਹ ਕਹਿੰਦੇ ਆ ਕਿ ਤੁਸੀਂ ਕੁੰਡੜਬਾਜੀ ਕਰ ਰਹੇ ਹੋ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਕਿ ਇਲੈਕਸ਼ਨਾਂ ਦਾ ਸ਼ੈਡਿਊਲ ਜਾਰੀ ਕਰ ਦਿਓ ਸਾਡੀ ਸਿੱਧੀ ਡਿਮਾਂਡ ਆ ਪ ਮੋਰਚੇ ਸਿੱਧੀ ਰਵਾਨਾ ਇਲਕਸ਼ਣਾਂ ਸ਼ੁਰੂ ਕਰੀਂ ਚਾਰੀ ਕਰੋ ਅਸੀਂ ਅਕੇ ਸੋਚਾਂਗੇ ਕਰਮਨ ਜੋ ਗੱਡੀ ਆਈ ਹੁਣੇ ਇੱਕ ਮਿੰਟ ਕੋਈ ਸੀਟਾ ਨਹੀਂ ਨਿਕਲਿਆ ਮੀਟਿੰਗ 'ਚੋਂ ਉੱਤਾਂ ਉੱਠ ਕੇ ਆਏ ਆ ਸਾਰੀਆਂ ਜਥੇਬੰਦੀ ਬੰਦਿਆਂ ਦੇ ਬੰਦੇ ਗਏ ਸਾਰੇ ਕੇ ਪ੍ਰਧਾਨ ਵੀ ਗਏ ਉੱਤਾਂ ਉੱਠ ਕੇ ਆਉਂਦੇ ਕਿਥੋਂ ਨਾਲੇ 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 ਮਾਰ ਦੇ ਕੱਟਾ ਕਰਨਗੇ ਤੇ ਹੀ ਦੇਖਿਓ ਜਾਨ ਸਰਪੰਚ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਸਰ ਦੇਖਦੇ ਸੰਗ ਦੀ ਸ਼ੱਕ ਵਾਲੀ ਗੱਲ ਹੁੰਦੀ ਫੇਰ ਵੀ ਆਏ ਰੋਕਣਾ ਸੀ ਜੇ ਟੈਕਨੋ ਜੋਰ ਤਾਂ ਤੁਸੀਂ ਰਹੇ ਹੋ ਸੌਰੀ ਮੈਂ ਤੁਹਾਡੀ ਕੋਈ ਸਰ ਰੋਣ ਕੇ ਡਰਾ ਰਹੇ ਜੇ ਜੀ ਇਹ ਆਣ ਕੇ ਡਰਾ ਰਹੇ ਜੇ ਤੁਸੀਂ ਇੱਥੇ ਆਣ ਕੇ ਡਰਾ ਰਹੇ ਹੋ ਸਰ ਪੁੱਛੋ ਜਦੋਂ ਅੰਦਰ ਜੇ ਸੰਗ ਦੀ ਸ਼ਾਖਾ ਦੀ ਗੱਲ ਹੁੰਦੀ ਫੇਰ ਵੀ ਉਹ ਜ਼ਰਾ ਇਹ ਰੋਕਣਾ ਸੀ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਣਾ ਜੇ ਚੰਡੀਗੜ੍ਹ ਚੰਡੀਗੜ੍ਹ ਪੁੱਛਦਾ ਹੈ ਰਵਈਆ ਕਿ ਸਾਡਾ ਸਾਊਂਡ ਸਿਸਟਮ ਜੇ ਸਾਡੇ ਲੋਕ 10 ਤਰੀਕ ਨੂੰ ਇੱਥੇ ਆਉਣਾ ਚਾਹੁੰਦੇ ਨੇ ਕੀ ਇਹ ਚੰਡੀਗੜ੍ਹ ਪੰਜਾਬ ਦਾ ਨਹੀਂ ਹੈਗਾ ਕੀ ਇਹ ਯੂਨੀਵਰਸਿਟੀ ਪੰਜਾਬੀ ਲੋਕਾਂ ਦੀ ਨਹੀਂ ਹੈਗੀ ਇਹ ਕਹਿ ਰਿਹਾ ਕਿ ਪਰਮਿਸ਼ਨ ਲਓ ਚੰਡੀਗੜ੍ਹ ਆਉਣ ਲਈ ਇਹ ਕਹਿ ਰਿਹਾ ਕੀ ਯੂਨੀਵਰਸਿਟੀ ਜਾਣ ਦੀ ਪਰਮਿਸ਼ਨ ਲੋ ਨਹੀਂ ਸਾਡ ਸਾਡ ਪਰਮਿਸ਼ਨ ਨਹੀਂ ਸਰ ਇੱਕ ਮਿੰਟ ਸਰ ਏਡੇ ਏਡੇ ਬੈਰੀਕੇਡ ਲਾ ਦਿੱਤੇ ਗਏ ਆ ਵੇਖੋ ਇੱਕ ਨੰਬਰ ਗੇਟ ਵੇਖ ਲਓ ਏਡੇ ਏਡੇ ਬੈਰੀਕੇਡ ਲਾ ਦਿੱਤੇ ਕੀ ਗੱਲ ਸਰ ਪੀਸ ਅਸੀਂ ਪੀਸਫੁਲੀ ਪ੍ਰੋਟੈਸਟ ਕਰਨਾ ਚਾਹੁੰਦੇ ਆ ਅਸੀਂ ਪੀਸਫੁਲੀ ਪ੍ਰੋਟੈਸਟ ਕਰਨਾ ਚਾਹੁੰਦੇ ਆ ਪਰ ਤੁਸੀਂ ਇਹਨੂੰ ਨਾ ਬਗੜੋ ਅਸੀਂ ਬੇਇਨਸਾਫੀ ਕਰਦੇ ਨਾ ਟਕੇ ਮੇਰਾ ਕੋਈ ਪੱਕਾ ਨਹੀਂ ਦੱਸਣਾ ਬਾਉਂਡ ਤੋਂ ਥੇਲੋ ਮਾਰ ਨਹੀਂ ਨਹੀਂ ਬਾਉਂਡ ਤਾਂ ਨਹੀਂ ਕਿ ਕਿਸ ਤਰ੍ਹਾਂ ਦੀ ਹਦਾਇਤ ਦੱਸ ਤੋ ਕੋਈ ਹਦਾਇਤਾਂ ਨਹੀਂ ਤੁਸੀਂ ਆਪ ਦਾ ਕਰੋ ਇਹਨਾਂ ਦੇ ਨੂੰ ਇਹਨਾਂ ਦਾ ਪ੍ਰੋਪੋਜ਼ ਕਰ ਰਹੇ ਹੋ ਨਾ ਉਹਨਾਂ ਦਾ ਕਵਰ ਕਰੋ ਮੇਰਾ ਕਵਰ ਨਹੀਂ ਇਸ ਦਾ ਸਾਰਿਆਂ ਦੀ ਕਰ ਰਹੇ ਨੇ ਮੈਂ ਤੁਹਾਡੇ ਤੋਂ ਪਤਾ ਹੀ ਤੁਹਾਡੇ ਕੋਲ ਪੈਸੇ ਵੀ ਜੀ ਚੰਡੀਗੜ੍ਹ ਚੰਡੀ ਜਿਹੜੀ ਜਿਹੜੀ ਚੰਡੀਗੜ੍ਹ ਪੁਲਿਸ ਦੀ ਯੂਨੀਵਰਸਿਟੀ ਦੇ ਵਿੱਚ ਦਖਲੰਦਾ ਜੀ ਤੁਸੀਂ ਹੁਣ ਨਿਕਾਉਣ ਹੋ ਮਤਲਬ ਉੱਥੇ ਰੋਕਣ ਵਾਲੇ ਪਹਿਲਾਂ ਤਾਂ ਤੁਹਾਨੂੰ ਕੋਈ ਕਿਸੇ ਦਾ ਅਧਿਕਾਰ ਨਹੀਂ ਹਦਾਇਤ ਦਿੱਤੀ ਹੈ ਨਾ ਮੈਂ ਤੁਹਾਨੂੰ ਇਸ ਚੀਜ਼ ਦਾ ਕੋਈ ਨਹੀਂ ਨਹੀਂ ਬਾਉਂਡ ਇੱਕ ਮਿੰਟ ਤੁਸੀਂ ਇਸ ਚੀਜ਼ ਤੇ ਫਿਰ ਕਿਵੇਂ ਬਾਉਂਡ ਹੋ ਜੇ ਯੂਨੀਵਰਸਿਟੀ ਦੇ ਵਿੱਚ ਕੋਈ ਚੀਜ਼ ਆਉਣ ਤੋਂ ਰੋਕ ਰਹੇ ਹੋ ਹਾਂ ਤੁਸੀਂ ਅਸੀਂ ਫਿਰ ਇਸ ਚੀਜ਼ ਤੇ ਕਿਵੇਂ ਬਾਉਂਡ ਹੋ ਜੇ ਤੁਸੀਂ ਸਾਨੂੰ ਜਵਾਬ ਦੇ ਨਹੀਂ ਹੈਗੇ ਫਿਰ ਤੁਹਾਨੂੰ ਇਹ ਵੀ ਅਧਿਕਾਰ ਨਹੀਂ ਹੈਗੇ ਕਿ ਸਾਡੀ ਯੂਨੀਵਰਸਿਟੀ ਚੀਜ਼ਾਂ ਆਉਣ ਤੋਂ ਰੋਕਣ ਮੈਂ ਤੁਹਾਨੂੰ ਕਿਹਨੇ ਦਿੱਤਾ ਤੁਹਾਨੂੰ ਰਾਈਟ ਕਿਹਨੇ ਦਿੱਤਾ ਸਾਡੇ ਕੋਲੇ ਰਾਈਟ ਹੈਗਾਗਾ ਕਿ ਅਸੀਂ ਪ੍ਰੋਟੈਸਟ ਕਰੀਏ ਉਸ ਪ੍ਰੋਟੈਸਟ ਲਈ ਵਸੀਲੇ ਜਤਾਉਣ ਦਾ ਸਾਡੇ ਕੋਲ ਰਾਈਟ ਹੈਗਾ ਮੈਨੂੰ ਜਿਹੜਾ ਜਿਹੜਾ ਲੀਗਲ ਸਿਸਟਮ ਹੈ ਜਿਹੜਾ ਕਨਸਟੀਟਿਊਸ਼ਨ ਹੈ ਜਿਹੜੀ ਗਵਰਨਮੈਂਟ ਆਫ ਇੰਡੀਆ ਨੇ ਮੈਨੂੰ ਅਥਾਰਟੀ ਦਿੱਤੀ ਹੈ ਸੰਵਿਧਾਨ ਦੀ ਕਿਹੜੀ ਕੀ ਨੇ ਨਾ ਨਾ ਅੱਜ ਰਾਈਟ ਪ੍ਰੋਟੈਸਟ ਨਹੀਂ ਕਰਉ ਤੁਸੀਂ ਸੰਵਿਧਾਨ ਰਾਈਟ ਪ੍ਰੋਟੈਸਟ ਵੀ ਦਿੰਦਾਗਾ ਮਤਲਬ ਇਹਦੇ ਵਿੱਚ ਅਸੀਂ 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 ਸ਼ਾਂਤਮਈ ਢੰਗ ਨਾਲ ਅਸੀਂ ਆਪ ਦਾ ਅਜ਼ਰਟ ਕਰ ਰਹੇ ਹਾਂ ਰਾਈਟ ਕਿ ਅਸੀਂ ਇਹ ਕੱਲ ਨੂੰ ਆਪਦੀ ਉੱਥੇ ਗੱਲ ਰੱਖਣੀ ਹੈ ਉੱਥੇ ਅਸੀਂ ਇਹ ਗੱਲ ਰੱਖਣ ਨਾਲ ਜਿਹੜਾ ਬੈਲੈਂਸ ਹੋ ਜਾਂਦਾ ਹੈ ਰੋਡ ਬਦਲਣ ਨਾਲ ਜਿਹੜਾ ਬੈਲੈਂਸ ਹੋ ਜਾਂਦਾ ਹੈ ਸ਼ਾਂਤਮਈ ਇਹ ਕਿ ਖੰਡ ਲਈ ਸਾਨੂੰ ਜਾਤੀ ਚਾਹੀਦੀ ਹੈ ਨਾ ਜਿਹੜਾ ਇਹ ਐਂਵਰਟਮੈਂਟ ਸਾਫੀ ਦੇ ਲੋਕੀਂ ਧਰਨੇ ਲੇ ਬੈਠੇ ਹੋ ਤੁਸੀਂ ਤੁਸੀਂ ਜੇ ਇਹਨੂੰ ਰੋਕ ਰਹੇ ਹੋ ਤਾਂ ਸਿੱਧਾ ਰਾਈਟ ਟੂ ਪ੍ਰੋਟੈਸਟ ਹੀ ਹੁੰਦਾ ਹੈ ਮਤਲਬ ਅਸੀਂ ਆਪਦੀ ਗੱਲ ਨਹੀਂ ਕਰ ਸਕਦੇ ਮਤਲਬ ਅਸੀਂ ਤੁਹਾਨੂੰ ਇਹ ਸ਼ਵਾਸਨ ਦਿੱਤਾ ਕਿ ਉੱਥੇ ਸ਼ਾਂਤਮਈ ਦਾ ਮਾਹੂਗਾ ਤਾਂ ਸ਼ਾਂਤਮਈ ਦੇ ਵਿੱਚ ਅੱਜ ਵਾਧਾ ਅੱਜ ਜਿਹੜੀ ਅਥਾਰਟੀ ਨਾਲ ਮੀਟਿੰਗ ਹੋਈ ਸੀ ਉੱਥੇ ਅਸੀਂ ਇਹੀ ਗੱਲ ਰੱਖੀ ਕਿ ਸਾਨੂੰ ਇਨਸਾਈਟ ਨਾ ਕੀਤਾ ਜਾਵੇ ਨੀ ਨਾਮ ਜੋ ਮਰਜੀ ਹੋਵੇ ਮੈਨੂੰ ਅਮਰ ਦੱਸ ਦਿਓ ਤੁਸੀਂ ਕਰ ਰਹੇ ਹੋ ਰੋਕਿਆ ਨਹੀਂ ਰੋਕਿਆ ਨਾ ਕੋਈ ਵੀ ਜਾ ਕੇ ਕਰ ਸਕਦਾ ਅੱਜ ਕਿਉਂ ਰੋਕ ਰਹੇ ਹੋ ਸਭ ਆ ਰਹੀ ਹੈ ਤੂੰ ਪ੍ਰੋਟੈਸਟ ਨੂੰ ਰੋਕ ਰਿਹਾ ਤੂੰ ਜਾ ਕੇ ਅੰਦਰ ਕਰ ਲੋ ਪ੍ਰੋਟੈਸਟ ਨੂੰ ਰੋਕਣ ਦਾ ਹੀ ਤਰੀਕਾ ਪਹਿਲੇ ਚੰਡੀਗੜ੍ਹ ਪੋਟੇ ਮੰਦ ਘਰੋ ਘਰੀ ਆ ਅਲੀ ਕਹਦਾ ਪੀਯੂ ਸਕਿਉਰਟੀ ਆ ਕੇ ਸਭ ਨੂੰ ਜਾਣ ਕਰੀ ਪੀਯੂ ਸਕਿਉਰਟੀ ਇੱਥੇ ਖੜੀ ਹੈ ਪੀਯੂ ਸਕਿਉਰਟੀ ਕਿੱਥੇ ਫਿਰ ਸਾਹਮਣੇ ਆਵੇ ਨਾ ਉਹ ਸਾਡੇ ਨਾਲ ਡੀਲ ਕਰੇ ਉਹ ਸਾਡੇ ਨਾਲ ਡੀਲ ਕਰੇ ਨਾ ਕਿੱਥੇ ਖੜੀ ਹੈ ਉਹਨਾਂ ਦਾ ਕੋਈ ਰਾਈਟ ਨਹੀਂ ਆਇਆ ਸਾਹਮਣੇ ਗੇਟ ਤੇ ਖੜੀ ਹੈ ਜਾ ਕੇ ਦੇਖੀਏ ਇਹ ਤਾਂ ਹੀ ਬਹੁਤ ਧੱਕਾ ਕਰਾ ਗਿਆ ਵਿਦਿਆਰਥੀਆਂ ਦੇ ਨਾਲ ਕੋਈ ਨਹੀਂ ਜਿਵੇਂ ਤੁਸੀਂ ਮਰਜ਼ੀ ਕੋ ਏ ਭਜਨ ਤਾਂ ਕਰਨਾ ਕਿ ਜਿੰਨਾ ਮਰਜ਼ੀ ਜ਼ੋਰ ਲਾਓ ਜਿੰਨਾ ਮਰਜ਼ੀ ਧੱਕਾ ਕਰ ਲੋ ਸਾਊਂਡ ਸਿਸਟਮ ਇਹ ਅੰਦਰ ਜਾਊਗਾ ਜਿੱਦਾਂ ਮਰਜ਼ੀ ਹੋ ਜਾਏ ਚੜਦੀ ਕਲਾ 'ਚ ਰਾਵਾਂਗੇ ਰਿੰਗੋ ਤਿਆਰ ਬਕਰੋ ਹੁਕਾੜ